ਸੰਸਾਰ ਭਰ ਦੇ ਵਿੱਚ ਜੇ ਇਤਿਹਾਸ ਨੂੰ ਖੰਗਾਲਿਆ ਜਾਵੇ ਤਾਂ ਸਭ ਤੋਂ ਵੱਡਾ ਤੇ ਉੱਤਮ ਇਤਿਹਾਸ ਸਿੱਖ ਕੌਮ ਦਾ ਹੈ। ਸਿੱਖ ਕੌਮ ਨੇ ਜ਼ੁਲਮ ਦੇ ਵਿਰੁੱਧ ਅਤੇ ਮਜ਼ਲੂਮਾਂ ਦੇ ਹੱਕ ਦੇ ਵਿੱਚ ਸਮੇਂ-ਸਮੇਂ ਸਿਰ ਇਤਿਹਾਸ ਨੂੰ ਸਿਰਜਿਆ। ਅਸੀਂ ਇਤਿਹਾਸ ਦੇ ਕੁਝ ਪਹਿਲੂਆਂ ਨੂੰ ਬਿਲਕੁਲ ਵਿਸਾਰ ਚੁੱਕੇ ਹਾਂ। ਅੱਜ ਮੈਂ ਤੁਹਾਨੂੰ ਯਾਦ ਕਰਾਉਂਦਾ ਹਾਂ ਇਤਿਹਾਸ ਦਾ ਇੱਕ ਅਹਿਮ ਪਹਿਲੂ, ਜਿਸ ਦਾ ਨਾਮ ਹੈ ਠਾਕੁਰ ਸਿੰਘ ਸੰਧਾਵਾਲੀਆ। ਠਾਕੁਰ ਸਿੰਘ ਸੰਧਾਵਾਲੀਆ ਕੌਣ ਹੈ? ਉਸ ਨੇ ਸਿੱਖ ਕੌਮ ਲਈ ਕੀ ਕੁਝ ਕਾਰਗੁਜ਼ਾਰੀ ਕੀਤੀ? ਇਹ ਇੱਕ ਅਹਿਮ ਪਹਿਲੂ ਹੈ। ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਦਾ ਜਨਮ ਮਹਾਰਾਜਾ ਰਣਜੀਤ ਸਿੰਘ ਦੇ ਸਕੇ ਸੰਬੰਧੀ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਦੇ ਘਰ 1837 ਵਿੱਚ ਹੋਇਆ। ਅਜੇ ਉਹ 6 ਸਾਲਾਂ ਦੇ ਹੀ ਸਨ ਜਦੋਂ ਉਹਨਾਂ ਦੇ ਪਿਤਾ ਦਾ ਲਾਹੌਰ ਦੇ ਕਿਲ੍ਹੇ ਵਿੱਚ ਕਤਲ ਹੋ ਗਿਆ। ਇਹਨਾਂ ਨੇ ਬਚਪਨ ਦੇ ਵਿੱਚ ਸੰਸਕ੍ਰਿਤ, ਫਾਰਸੀ ਤੋਂ ਇਲਾਵਾ ਭਾਰਤੀ ਧਰਮਾਂ ਤੇ ਇਸਲਾਮਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਉੱਚ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਵੱਡੇ ਹੋਣ ਤੇ ਅੰਗਰੇਜ਼ਾਂ ਨੇ ਇਹਨਾਂ ਨੂੰ ਐਕਸਟਰਾ ਅਸਿਸਟੈਂਟ ਕਮਿਸ਼ਨਰ ਨਿਯੁਕਤ ਕਰ ਦਿੱਤਾ। ਇਸ ਤੋਂ ਇਲਾਵਾ ਇਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਮੈਂਬਰ ਵੀ ਨਾਮਜ਼ਦ ਕੀਤਾ ਗਿਆ। 1873 ਈਸਵੀ ਵਿੱਚ ਜਦੋਂ ਮਿਸ਼ਨ ਹਾਈ ਸਕੂਲ ਦੇ ਚਾਰ ਸਿੱਖ ਵਿਦਿਆਰਥੀਆਂ ਨੇ ਈਸਾਈ ਮਤ ਧਾਰਨ ਕਰਨ ਦੀ ਘੋਸ਼ਣਾ ਕਰ ਦਿੱਤੀ, ਉਦੋਂ ਇਹਨਾਂ ਨੇ ਉੱਘੇ ਸਿੱਖ ਆਗੂ ਜਿਵੇਂ ਬਾਬਾ ਖੇਮ ਸਿੰਘ ਬੇਦੀ, ਕੰਵਰ ਬਿਕਰਮਾ ਸਿੰਘ ਕਪੂਰਥਲਾ, ਗਿਆਨੀ ਗਿਆਨ ਸਿੰਘ ਨਾਲ ਮਿਲ ਕੇ ਇੱਕ ਕਮੇਟੀ ਨਾਮਜ਼ਦ ਕੀਤੀ ਤੇ ਅਕਤੂਬਰ 1873 ਈਸਵੀ ਨੂੰ ਸ੍ਰੀ ਗੁਰੂ ਸਿੰਘ ਸਭਾ ਦੀ ਸਥਾਪਨਾ ਕੀਤੀ। ਇਹ ਸਭਾ ਦੇ ਪਹਿਲੇ ਪ੍ਰਧਾਨ ਵੀ ਬਣੇ। ਇਸ ਕਾਰਵਾਈ ਕਰਕੇ ਇਹਨਾਂ ਨੂੰ ਸਰਕਾਰੀ ਪਦ ਤੋਂ ਵੀ ਅਸਤੀਫਾ ਦੇਣਾ ਪਿਆ। 1883 ਈਸਵੀ ਵਿੱਚ ਮਹਾਰਾਜਾ ਦਲੀਪ ਸਿੰਘ ਨੇ ਸੰਧਾਵਾਲੀਆ ਨੂੰ ਤਾਰ ਭੇਜ ਕੇ ਆਪਣੀ ਜਾਇਦਾਦ ਦੀ ਸੂਚੀ ਮੰਗੀ।
28 ਸਤੰਬਰ 1884 ਈਸਵੀ ਨੂੰ ਆਪਣੇ ਦੋ ਪੁੱਤਰਾਂ ਦੇ ਨਾਲ ਸੰਧਾਵਾਲੀਆ ਲੰਡਨ ਲਈ ਚੱਲ ਪਏ। ਇਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਸਿੱਖ ਇਤਿਹਾਸ ਤੇ ਗੁਰਬਾਣੀ ਸੁਣਾ ਕੇ ਸਿੱਖ ਧਰਮ ਵੱਲ ਪ੍ਰੇਰਿਤ ਕੀਤਾ। ਉਪਰੰਤ ਅਗਸਤ 1885 ਈਸਵੀ ਵਿੱਚ ਇਹ ਫਿਰ ਤੋਂ ਪੰਜਾਬ ਆ ਗਏ। ਸਰਦਾਰ ਠਾਕਰ ਸਿੰਘ ਸੰਧਾਵਾਲੀਆ ਨੇ ਪੰਜ ਪਿਆਰੇ ਅਦਨ ਭੇਜ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਅੰਮ੍ਰਿਤਪਾਨ ਵੀ ਕਰਵਾਇਆ। ਇਹਨਾਂ ਨੇ ਦਲੀਪ ਸਿੰਘ ਦਾ ਰਾਜ ਕਾਇਮ ਕਰਨ ਲਈ ਬਹੁਤ ਸਾਰੇ ਯਤਨ ਕੀਤੇ। ਇਹ ਜਲਦੀ ਹੀ ਬ੍ਰਿਟਿਸ਼ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਰੜਕਣ ਲੱਗ ਗਏ, ਤਾਂ 6 ਨਵੰਬਰ 1886 ਈਸਵੀ ਨੂੰ ਪਾਂਡੇਚੇਰੀ ਚਲੇ ਗਏ। ਉਸ ਸਮੇਂ ਪਾਂਡੇਚੇਰੀ ਫਰਾਂਸ ਦੇ ਅੰਡਰ ਸੀ। ਪਾਂਡੇਚੇਰੀ ਸਿੱਖ ਰਾਜ ਕਾਇਮ ਕਰਨ ਲਈ ਉਹਨਾਂ ਨੇ ਉੱਥੇ ਇੱਕ ਸੈਂਟਰ ਬਣਾ ਲਿਆ, ਪਰ ਕੁਝ ਸਮੇਂ ਦੇ ਪਰਿਵਰਤਨ ਕਾਰਨ ਉੱਥੇ ਇਹ ਵੱਡੇ ਤੌਰ 'ਤੇ ਬਿਮਾਰ ਹੋ ਗਏ ਅਤੇ 18 ਅਗਸਤ 1887 ਈਸਵੀ ਨੂੰ ਅਕਾਲ ਚਲਾਣਾ ਕਰ ਗਏ। ਤੇ ਜੋ ਵੀ ਇਹ ਵਿਵਸਥਾ ਚਲਾ ਰਹੇ ਸਨ, ਉਹ ਸਾਰੇ ਦੀ ਸਾਰੀ ਫੇਲ ਹੋ ਗਈ। ਇਹਨਾਂ ਦਾ ਵੱਡਾ ਲੜਕਾ ਗੁਰਬਚਨ ਸਿੰਘ ਪਾਂਡੇਚੇਰੀ ਵਿੱਚ ਰਹਿ ਕੇ ਮਹਾਰਾਜਾ ਦਲੀਪ ਸਿੰਘ ਦਾ ਪ੍ਰਧਾਨ ਮੰਤਰੀ ਵੀ ਅਖਵਾਉਂਦਾ ਰਿਹਾ। ਇਸ ਤਰ੍ਹਾਂ ਸਿੰਘ ਸਭਾ ਲਹਿਰ ਦੇ ਮਹਾਨ ਨਾਇਕ ਸਰਦਾਰ ਠਾਕੁਰ ਸਿੰਘ ਸੰਧਾਵਾਲੀਆ ਦਾ ਅਕਾਲ ਚਲਾਣਾ ਕਰਨ ਤੋਂ ਬਾਅਦ ਸਿੱਖ ਇਤਿਹਾਸ ਨੇ ਭਾਵੇਂ ਕੁਝ ਸਮੇਂ ਉਹਨਾਂ ਨੂੰ ਯਾਦ ਕੀਤਾ, ਪਰ ਅੱਜ ਅਸੀਂ ਅਜਿਹੇ ਸੂਰਮੇ, ਅਜਿਹੇ ਯੋਧਿਆਂ ਨੂੰ ਬਿਲਕੁਲ ਵਿਸਾਰ ਚੁੱਕੇ ਹਾਂ। ਕੋਈ ਵੀ ਲੜਾਈ ਜਦੋਂ ਅਸੀਂ ਲੜਨੀ ਹੋਵੇ ਤਾਂ ਸਾਨੂੰ ਕਿਤੋਂ ਸੇਧ ਲੈਣੀ ਪੈਂਦੀ ਹੈ। ਸਿੱਖ ਇਤਿਹਾਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਵਿਰਸਾਈ ਹੋਈ ਸਿੱਖ ਕੌਮ ਆਪਣੇ ਪੂਰਵਜਾਂ ਤੋਂ ਜੇ ਸੇਧ ਲੈ ਲਵੇ ਤਾਂ ਫਿਰ ਚਾਹੇ ਲੜਾਈ ਲੈਂਡ ਪੂਲਿੰਗ ਦੀ ਹੋਵੇ, ਚਾਹੇ ਕਿਸਾਨੀ ਹੱਕਾਂ ਦੀ ਹੋਵੇ, ਤਾਂ ਬੜੀ ਸੁਖਾਲੀ ਹੋ ਜਾਂਦੀ ਹੈ। ਸੋ ਇੱਕ ਵਾਰ ਸਿੱਖ ਕੌਮ ਨੂੰ ਨਿਵੇਕਲੇ ਹੋ ਕੇ ਸੋਚਣਾ ਪਵੇਗਾ ਕਿ ਅਸੀਂ ਜੇ ਕਿਸੇ ਦੇ ਖਿਲਾਫ ਲੜਨਾ ਹੈ ਤਾਂ ਸਾਨੂੰ ਆਪਣੇ ਪੂਰਵਜਾਂ ਵੱਲ ਝਾਤ ਮਾਰਨੀ ਪਵੇਗੀ, ਤਾਂ ਹੀ ਹਰ ਇੱਕ ਲੜਾਈ ਦੀ ਜਿੱਤ ਸੰਭਵ ਹੋ ਸਕਦੀ ਹੈ। ਧੰਨਵਾਦ।